ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਹੀ ਪਤਾ ਲੱਗਿਆ, ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਯੋਗਾ ਕਰ ਰਹੀ ਹੈ। ਯੋਗਾ ਡੇ ਨੂੰ ਸ਼ੋਅ ਕਰਨ ਵਾਸਤੇ ਵੀ ਮੈਂ ਯੋਗਾ ਡੇ ਤੇ ਮੈਂ ਯੋਗ ਕਰ ਰਹੀ ਹਾਂ। ਯੋਗ ਬਹੁਤ ਚੰਗੀ ਚੰਗੀ ਗੱਲ ਹੈ, ਸਰੀਰ ਨੂੰ ਤੰਦਰੁਸਤ ਰੱਖਦਾ, ਪਰ ਹਰ ਇੱਕ ਗੱਲ ਦੇ, ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਆਪਣੀ ਹੁੰਦੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ, ਕੀਰਤਨ ਹੁੰਦਾ ਉੱਥੇ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਉੱਥੇ ਤੁਹਾਨੂੰ ਢਾਡੀ ਰਾਗੀ ਵੀ ਸੁਣਨ ਨੂੰ ਮਿਲੇਗਾ, ਕੀਰਤਨ ਵੀ ਮਿਲੇਗਾ, ਉੱਥੇ ਕਥਾ ਵੀ ਮਿਲੇਗੀ। ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਯਾਦਾ, ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਹੈ। ਸੋ ਹਰ ਥਾਂ ਦੀ ਆਪਣੀ ਆਪਣੀ ਅਹਿਮੀਅਤ ਹੈ। ਯੋਗਾ ਕਰਨਾ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਐਕਸਰਸਾਈਜ਼, ਮੈਨੂੰ ਤੀਹ ਪੈਂਤੀ ਸਾਲ ਹੋ ਗਏ ਯੋਗਾ ਕਰਦੇ ਨੂੰ, ਪਰ ਇਹ ਥੋੜਾ ਕਿ ਮੈਂ ਹੁਣ ਜੋ ਗੁਰਦੁਆਰਿਆਂ 'ਚ ਰਹਿੰਦਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਲੱਤਾਂ ਤਾਂਹ ਨੂੰ ਤੇ ਸਿਰ ਠਾਹ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ, ਮੈਂ ਸ਼ੋਅ ਕਰਾਂ ਇਸ ਗੱਲ ਦਾ। ਗਲਤ ਗੱਲ ਹੈ, ਗਲਤ ਗਲਤ ਹੈ। ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਸੇਵਾਦਾਰਾਂ ਨੂੰ, ਚੁਕੰਨੇ ਰਹੋ। ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅਨਸਰ ਆਉਂਦਾ, ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ, ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ। ਥੋੜਾ ਬਹੁਤਾ ਆਪਾਂ ਨੂੰ ਸਖਤੀ ਤੋਂ ਕੰਮ ਲੈਣਾ ਪਏਗਾ, ਨਹੀਂ ਤਾਂ ਕੱਲ ਨੂੰ ਭਲਵਾਨ ਆਖਣਗੇ ਜੀ ਅਸੀਂ ਤੇ ਪਰਕਰਮਾ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ, ਵੀ ਘੋਲ ਵੀ ਕੋਈ ਚੀਜ਼ ਹੈ। ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ, ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ, ਅਖਾੜੇ ਬਣਦੇ ਸੀ। ਸੋ ਇਸ ਕਰਕੇ ਮੈਂ ਇੱਕ ਕੀਰਤਨੀਆ ਹੋਣ ਦੇ ਨਾਤੇ ਉਸ ਬੀਬੀ ਨੂੰ ਵੀ ਸੁਚੇਤ ਕਰਦਾ ਹਾਂ ਔਰ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਅੱਗੇ ਤੋਂ ਧਿਆਨ ਰੱਖਣ, ਜਿੱਥੇ ਸਖਤੀ ਦੀ ਲੋੜ ਤੇ ਸਖਤੀ ਵਰਤੀ ਜਾਵੇ। ਹੁਣੇ ਹੀ ਪਤਾ ਲੱਗਿਆ, ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਯੋਗਾ ਕਰ ਰਹੀ ਹੈ। ਯੋਗਾ ਡੇ ਨੂੰ ਸ਼ੋਅ ਕਰਨ ਵਾਸਤੇ ਵੀ ਮੈਂ ਯੋਗਾ ਡੇ ਤੇ ਮੈਂ ਯੋਗ ਕਰ ਰਹੀ ਹਾਂ। ਯੋਗ ਬਹੁਤ ਚੰਗੀ ਚੰਗੀ ਗੱਲ ਹੈ, ਸਰੀਰ ਨੂੰ ਤੰਦਰੁਸਤ ਰੱਖਦਾ, ਪਰ ਹਰ ਇੱਕ ਗੱਲ ਦੇ, ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਆਪਣੀ ਹੁੰਦੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ, ਕੀਰਤਨ ਹੁੰਦਾ ਉੱਥੇ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਉੱਥੇ ਤੁਹਾਨੂੰ ਢਾਡੀ ਰਾਗੀ ਵੀ ਸੁਣਨ ਨੂੰ ਮਿਲੇਗਾ, ਕੀਰਤਨ ਵੀ ਮਿਲੇਗਾ, ਉੱਥੇ ਕਥਾ ਵੀ ਮਿਲੇਗੀ। ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਯਾਦਾ, ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਹੈ। ਸੋ ਹਰ ਥਾਂ ਦੀ ਆਪਣੀ ਆਪਣੀ ਅਹਿਮੀਅਤ ਹੈ। ਯੋਗਾ ਕਰਨਾ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਐਕਸਰਸਾਈਜ਼, ਮੈਨੂੰ ਤੀਹ ਪੈਂਤੀ ਸਾਲ ਹੋ ਗਏ ਯੋਗਾ ਕਰਦੇ ਨੂੰ, ਪਰ ਇਹ ਥੋੜਾ ਕਿ ਮੈਂ ਹੁਣ ਜੋ ਗੁਰਦੁਆਰਿਆਂ 'ਚ ਰਹਿੰਦਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਲੱਤਾਂ ਤਾਂਹ ਨੂੰ ਤੇ ਸਿਰ ਠਾਹ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ, ਮੈਂ ਸ਼ੋਅ ਕਰਾਂ ਇਸ ਗੱਲ ਦਾ। ਗਲਤ ਗੱਲ ਹੈ, ਗਲਤ ਗਲਤ ਹੈ। ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਸੇਵਾਦਾਰਾਂ ਨੂੰ, ਚੁਕੰਨੇ ਰਹੋ। ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅਨਸਰ ਆਉਂਦਾ, ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ, ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ।
ਥੋੜਾ ਬਹੁਤਾ ਆਪਾਂ ਨੂੰ ਸਖਤੀ ਤੋਂ ਕੰਮ ਲੈਣਾ ਪਏਗਾ, ਨਹੀਂ ਤਾਂ ਕੱਲ ਨੂੰ ਭਲਵਾਨ ਆਖਣਗੇ ਜੀ ਅਸੀਂ ਤੇ ਪਰਕਰਮਾ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ, ਵੀ ਘੋਲ ਵੀ ਕੋਈ ਚੀਜ਼ ਹੈ। ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ, ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ, ਅਖਾੜੇ ਬਣਦੇ ਸੀ। ਸੋ ਇਸ ਕਰਕੇ ਮੈਂ ਇੱਕ ਕੀਰਤਨੀਆ ਹੋਣ ਦੇ ਨਾਤੇ ਉਸ ਬੀਬੀ ਨੂੰ ਵੀ ਸੁਚੇਤ ਕਰਦਾ ਹਾਂ ਔਰ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਅੱਗੇ ਤੋਂ ਧਿਆਨ ਰੱਖਣ, ਜਿੱਥੇ ਸਖਤੀ ਦੀ ਲੋੜ ਹੈ ਤੇ ਸਖਤੀ ਵਰਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।